ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਆਪਾਂ ਪਹਿਲਾਂ ਵੀ ਇੱਕ ਕੇਸ ਡਿਸਕਸ ਕੀਤਾ ਸੀਗਾ ਆਪਣੀ ਪਹਿਲੀ ਵੀਡੀਓ ਦੇ ਵਿੱਚ, ਤੁਸੀਂ ਉਹ ਵੀ ਦੇਖ ਸਕਦੇ ਆ। ਤੇ ਅੱਜ ਦੂਸਰਾ ਕੇਸ ਆ ਜਿਹੜਾ ਗਰੂਮਿੰਗ ਦਾ, ਕਿਉਂਕਿ ਗਰੂਮਿੰਗ ਦਾ ਸਾਡੇ ਲੋਕਾਂ ਨੂੰ ਜ਼ਿਆਦਾਤਰ ਅਜੇ ਪਤਾ ਨਹੀਂ। ਤੇ ਅੱਜ ਖਾਸ ਤੌਰ ਤੇ ਯੂਕੇ ਦੇ ਵਿੱਚ, ਤੁਹਾਨੂੰ ਪਤਾ ਮੈਂ ਯੂਕੇ ਦੇ ਵਿੱਚ ਰਹਿਣਾ, ਕਿ ਯੂਕੇ ਦੇ ਵਿੱਚ ਸਭ ਤੋਂ ਵੱਡਾ ਇਸ਼ੂ ਆ ਗਰੂਮਿੰਗ ਦਾ, ਤੇ ਇਸ ਬਾਰੇ ਅਜੇ ਸਾਡੇ ਲੋਕਾਂ ਨੂੰ ਜ਼ਿਆਦਾ ਪਤਾ ਹੀ ਨਹੀਂਗਾ। ਜੇ ਆਪਾਂ ਬਾਹਰ ਨਿਕਲ ਜਾਈਏ ਕਿਤੇ ਵੀ, ਹੁਣ ਬਾਹਰਲੀਆਂ ਕੰਟਰੀਆਂ ਵਿੱਚ ਵੀ ਬਹੁਤ ਕੇਸ ਹੋ ਰਹੇ ਆ। ਜਿਵੇਂ ਯੂਕੇ ਦੇ ਵਿੱਚ ਤਾਂ ਜੇ ਕਰੀਏ ਤਾਂ ਉੱਨੀ ਸੌ ਉਣਹੱਤਰ ਦੇ ਵਿੱਚ ਪਹਿਲਾ ਕੇਸ ਆਇਆ ਸੀਗਾ, ਤੇ ਉਸ ਤੋਂ ਬਾਅਦ ਸਤਾਨਵੇਂ ਦੇ ਵਿੱਚ ਆ ਕੇ ਫਿਰ ਬਹੁਤ ਜ਼ਿਆਦਾ ਕੰਮ ਸ਼ੁਰੂ ਹੋ ਗਿਆ। ਤੇ ਇਹ ਮੁਸਲਮਾਨਾਂ ਦੇ ਵੱਲੋਂ ਇਹ ਗਰੂਮਿੰਗ ਕੀਤੀ ਜਾਂਦੀ ਆ ਸਿੱਖਾਂ ਦੀਆਂ ਬੱਚੀਆਂ ਦੀ ਤੇ ਜਾਂ ਕ੍ਰਿਸਚੀਅਨ ਬੱਚੀਆਂ ਦੀ। ਇਹ ਗਰੂਮਿੰਗ ਜਿਹੜੀ ਹੈ ਇੱਥੇ ਯੂਕੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀ ਆ ਹੋ ਰਹੀ ਆ। ਤੁਸੀਂ ਸੁਣਿਆ ਵੀ ਹੋਊਗਾ ਆ ਪਿਛਲੇ ਕੁਝ ਦਿਨਾਂ ਦੇ ਵਿੱਚ, ਕਿਉਂਕਿ ਇਹ ਖਬਰਾਂ ਬਹੁਤ ਹਾਈਲਾਈਟ ਹੋਈਆਂ, ਪਰ ਇਹ ਕੋਈ ਨਵੀਂ ਗੱਲ ਨਹੀਂ ਇੱਥੇ। ਆਪਾਂ ਪਹਿਲਾ ਕੇਸ ਇੱਕ ਜਿਹੜਾ ਦੱਸਿਆ ਸੀ, ਹੁਣ ਮੈਂ ਦੂਸਰਾ ਕੇਸ ਦੱਸਣ ਲੱਗਾ ਕਿ ਇੱਕ ਤੇਰਾਂ ਸਾਲ ਦੀ ਬੱਚੀ ਨੂੰ ਕਿਵੇਂ ਗਰੂਮ ਕੀਤਾ ਗਿਆ। ਬਾਬਾ ਮੋਹਨ ਸਿੰਘ ਜੀ ਹੋਣੀ ਉੱਥੇ ਗਏ ਆ ਤੇ ਮੈਨੂੰ ਵੀ ਮੌਕਾ ਮਿਲਿਆ ਉੱਥੇ ਨਾਲ ਜਾਣ ਦਾ, ਤੇ ਉਸ ਬੱਚੀ ਦੇ ਨਾਲ ਗੱਲਬਾਤ ਹੋਈ ਤਾਂ ਉਸ ਬੱਚੀ ਤੇ ਉੱਥੇ ਬਾਬਾ ਜੀ ਹੋਣਾਂ ਨੂੰ ਮਿਲੇ, ਕਿਉਂਕਿ ਬਾਬਾ ਮੋਹਨ ਸਿੰਘ ਹੋਣੀ ਜਿਹੜੇ ਆ ਇਸੇ ਮਸਲੇ ਦੇ ਉੱਪਰ ਕੰਮ ਕਰਦੇ ਆ, ਗਰੂਮਿੰਗ ਵਾਲੇ ਮਸਲੇ ਦੇ ਉੱਪਰ। ਤਾਂ ਉਹ ਦੇਖੋ ਬੱਚੀ ਨੂੰ ਗਰੂਮ ਕਿਵੇਂ ਕੀਤਾ ਗਿਆ, ਤੇਰਾਂ ਸਾਲ ਦੀ ਬੱਚੀ ਨੂੰ ਸਕੂਲ ਦੇ ਵਿੱਚੋਂ। ਹੁਣ ਉਹ ਬੱਚੀ ਕੀ ਕਰਦੀ ਸੀਗੀ, ਮਾਂ ਚਲ ਜਾਂਦੀ ਸੀ ਕੰਮ ਤੇ, ਠੀਕ ਆ, ਬੱਚੀ ਨੂੰ ਡਰਾਇਆ ਗਿਆ, ਉਹਨਾਂ ਮੁਸਲਮਾਨਾਂ ਦੇ ਬੱਚਿਆਂ ਵੱਲੋਂ ਡਰਾਇਆ ਗਿਆ ਕਿ ਜੇ ਤੂੰ ਆਪਣੇ ਇਸ ਧਰਮ ਵਿੱਚ, ਸਿੱਖੀ ਧਰਮ ਵਿੱਚ ਰਹੇਗੀ ਤੂੰ ਮਾਰੀ ਜਾਏਗੀ, ਜੇ ਤੂੰ ਸਾਡੇ ਧਰਮ ਦੇ ਵਿੱਚ ਆ ਜਾਏਗੀ ਤੈਨੂੰ ਜਿਹੜਾ ਵਾ ਉਹ ਬਚਾ ਲਿਆ ਜਾਊਗਾ, ਜੇ ਨਹੀਂ ਤੂੰ ਆਉਂਦੀ ਤਾਂ ਤੇਰੀ ਇੰਨੀ ਏਜ ਆ ਤੇ ਇੰਨੀ ਏਜ ਤੱਕ ਤੇਰੀ ਜਿਹੜੀ ਮੌਤ ਹੋ ਜਾਣੀ। ਇੱਦਾਂ ਦੀਆਂ ਗੱਲਾਂ ਕਰ ਕੁਰ ਕੇ ਜਿਹੜਾ ਵਾ ਬੜਾ ਕੁਛ ਉਹਨੂੰ ਬੱਚੀ ਨੂੰ ਡਰਾਇਆ ਗਿਆ। ਤੇ ਜਿਹੜਾ ਬੱਚਾ ਹੁੰਦਾ ਛੋਟਾ, ਉਹਨੂੰ ਜਿਹੜਾ ਵਾ ਡਰਾਉਣਾ ਬੜਾ ਸੌਖਾ ਹੁੰਦਾ। ਤੇ ਉਹ ਬੱਚੀ ਕੀ ਕਰਦੀ ਸੀ, ਉਹਨਾਂ ਜਿਹੜੇ ਉਹ ਉਹਨਾਂ ਦੇ ਮਸਜਿਦ ਵੱਲੋਂ ਨਾ, ਮਸਜਿਦ ਦੇ ਵੱਲੋਂ ਜਿੱਦਾਂ ਆਪਾਂ ਦੇਖਦੇ ਹਾਂ ਮੁਸਲਮਾਨ ਪੜ੍ਹਦੇ ਆ, ਨਮਾਜ਼ ਪੜ੍ਹਦੇ ਆ ਜਦੋਂ, ਤੇ ਉਹਨਾਂ ਦੇ ਕੋਲ ਇੱਕ ਛੋਟਾ ਜਿਹਾ ਕੱਪੜਾ ਹੁੰਦਾ ਜਿਹੜਾ ਥੱਲੇ ਵਿਛਾ ਕੇ ਉੱਤੇ ਨਮਾਜ਼ ਪੜ੍ਹਦੇ ਆ। ਉਹ ਮਸਜਿਦ ਦੇ ਵਿੱਚੋਂ ਲੈ ਕੇ ਉਹਨਾਂ ਬੱਚਿਆਂ ਦੇ ਵੱਲੋਂ ਉਸ ਬੱਚੀ ਨੂੰ ਉਹ ਵੀ ਲੈ ਕੇ ਦਿੱਤਾ ਹੋਇਆ ਸੀ, ਤੇ ਉਹ ਰੋਜ਼ ਰਾਤ ਨੂੰ ਰੋਜ਼ ਰਾਤ ਨੂੰ ਉਹ ਕੁੜੀ ਦੇ ਕੋਲੋਂ ਵੀਡੀਓ ਕਾਲ ਦੇ ਉੱਪਰ ਨਮਾਜ਼ ਪੜ੍ਹਾਉਂਦੇ ਹੁੰਦੇ ਸੀਗੇ। ਤੇ ਮਾਂ ਨੂੰ ਕੁਝ ਵੀ ਪਤਾ ਨਹੀਂ ਸੀ ਇਸ ਗੱਲ ਦਾ, ਕਿਉਂਕਿ ਆਪਣੇ ਰੂਮ ਦੇ ਵਿੱਚ ਇੱਥੇ ਬੱਚੇ ਇਕੱਲੇ ਇਕੱਲੇ ਰੂਮ ਦੇ ਵਿੱਚ ਰਹਿੰਦੇ ਆ, ਤੇ ਰੂਮ ਦੇ ਵਿੱਚ ਜਿਹੜੀ ਆ ਉਹ ਨਮਾਜ਼ ਪੜ੍ਹਦੀ ਹੁੰਦੀ ਸੀ ਜਿਹੜੀ ਬੱਚੀ, ਤੇ ਸਿੱਖਾਂ ਦੇ ਗੁਰੂਆਂ ਦੇ ਖਿਲਾਫ ਭੜਕਾਇਆ ਜਾਂਦਾ ਸੀ, ਤੁਹਾਡੇ ਗੁਰੂ ਤਾਂ ਇੱਦਾਂ ਸੀ, ਤੁਹਾਡੇ ਗੁਰੂ ਤਾਂ ਹੈ ਹੀ ਨਹੀਂ ਸੀ, ਆਹ ਸੀ, ਜਿਉਂ ਸੀ, ਹਨਾ। ਤੇ ਮਾਂ ਨੂੰ ਜਦੋਂ ਹੌਲੀ ਹੌਲੀ ਪਤਾ ਲੱਗਣ ਲੱਗਾ ਕਿ ਜਦੋਂ ਬੱਚੀ ਨੇ ਕੋਈ ਵੀ ਗੱਲ ਕਰਨੀ ਜਾਂ ਸਿੱਖਾਂ ਗੁਰੂਆਂ ਤੇ ਗੱਲ ਹੋਣੀ, ਤਾਂ ਉਹਨੇ ਬੜਾ ਰੂਡਲੀ ਬੋਲਣਾ ਸਿੱਖੀ ਦੇ ਉੱਪਰ, ਸਿੱਖ ਗੁਰੂਆਂ ਦੇ ਉੱਪਰ ਬੜਾ ਰੂਡਲੀ ਬੋਲਣਾ।
ਤੇ ਇਸਲਾਮ ਬਾਰੇ ਜਿਹੜਾ ਵਾ ਉਹ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਜਿਹੀਆਂ ਇੱਦਾਂ ਦੀਆਂ ਕਰਦੇ ਰਹਿਣਾ। ਤੇ ਉਹ ਉਸ ਮਾਂ ਨੂੰ ਸ਼ੱਕ ਹੋਣ ਲੱਗਾ ਉਸ ਬੱਚੀ ਦੇ ਉੱਪਰ ਸ਼ੱਕ ਹੋਣ ਲੱਗਾ। ਜਿੱਦਾਂ ਮੈਂ ਅੱਗੇ ਪਹਿਲਾਂ ਵੀ ਕਿਹਾ, ਜਿਹੜਾ ਕੱਪੜਾ ਦਿੱਤਾ ਗਿਆ ਸੀਗਾ ਉਸ ਬੱਚੀ ਨੂੰ, ਤੇ ਉਹ ਬੱਚੀ ਜਦੋਂ ਨਮਾਜ਼ ਪੜ੍ਹਦੀ ਸੀ ਨਾ ਤਾਂ ਉਸ ਕੱਪੜੇ ਨੂੰ ਛੁਪਾਉਂਦੀ ਸੀ। ਤੇ ਛੁਪਾਉਣ ਵਾਸਤੇ ਉਹਨੇ ਕਿਹੜੀ ਜਗ੍ਹਾ ਚੁਣੀ ਹੋਈ ਸੀ? ਆਪਾਂ ਕਿਚਨ ਹੁੰਦੀ ਹੈ, ਕਿਚਨ ਦੀਆਂ ਯੂਨਿਟਾਂ ਹੁੰਦੀਆਂ ਜਿਹੜੀਆਂ, ਉਹਦੇ ਥੱਲੇ ਇੱਕ ਸਪੇਸ ਹੁੰਦੀ ਆ, ਉੱਥੇ ਫੱਟੀਆਂ ਲਾਈਆਂ ਹੁੰਦੀਆਂ ਕਿ ਉਹਦੇ ਥੱਲੇ ਕੋਈ ਚੀਜ਼ ਨਾ ਚੱਲ ਜਾਏ, ਤੇ ਉਹ ਸਪੇਸ ਹੁੰਦੀ ਉਹ ਕਵਰ ਕੀਤੀ ਹੁੰਦੀ ਆ, ਤੇ ਉਹ ਆਪਾਂ ਕੱਢ ਵੀ ਸਕਦੇ ਉਹਨੂੰ, ਫਿਰ ਉੱਥੇ ਪਾ ਸਕਦੇ। ਉਹਦੇ ਥੱਲੇ ਜਿਹੜਾ ਬੱਚੀ ਰਾਤ ਨੂੰ ਨਮਾਜ਼ ਪੜ੍ਹ ਕੇ ਤੇ ਉਹ ਜਿਹੜਾ ਕੱਪੜਾ ਸੀਗਾ ਜਿੱਥੇ ਨਮਾਜ਼ ਪੜ੍ਹਦੇ ਆ ਤੇ ਉਹ ਲੁਕੋ ਦਿੰਦੀ ਹੁੰਦੀ ਸੀ। ਉਹ ਬਾਅਦ ਦੇ ਵਿੱਚ ਉਹ ਵੀ ਸਾਰਾ ਕੁਝ ਲੈ ਕੇ ਆਂਦਾ ਉਸ ਮਾਂ ਨੇ, ਤੇ ਅਸੀਂ ਉਹ ਸਾਰਾ ਕੁਝ ਦੇਖਿਆ, ਮੇਰੇ ਕੋਲ ਫੋਟੋਆਂ ਵੀ ਪਈਆਂ ਵਾ ਉਸ ਚੀਜ਼ ਦੀਆਂ। ਤੇ ਜਦੋਂ ਬੱਚੀ ਨਾਲ ਗੱਲ ਬਾਤ ਕੀਤੀ ਗਈ ਤੇ ਉਹਨੇ ਆਹ ਸਾਰੀਆਂ ਗੱਲਾਂ ਦੱਸੀਆਂ, ਮੈਨੂੰ ਸਕੂਲ ਦੇ ਵਿੱਚ ਕੁਝ ਕੁੜੀਆਂ ਇੱਦਾਂ ਦੀਆਂ ਸੀਗੀਆਂ ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੇ ਉੱਪਰ ਡਰਾਇਆ ਇਹੋ ਜਿਹਾ, ਠੀਕ ਆ, ਡਰਾ ਕੇ ਤੇ ਇੱਥੋਂ ਤੱਕ ਕਿ ਕੁੜੀ ਕੁੜੀ ਦਾ ਜਿਹੜਾ ਵਾ ਧਰਮ ਜਿਹੜਾ ਵਾ ਉਹ ਪਰਿਵਰਤਨ ਕੀਤਾ ਗਿਆ ਬੜੇ ਤਰੀਕੇ ਦੇ ਨਾਲ। ਤੇ ਇਹ ਜਿਹੜਾ ਸੀ ਇਹ ਤੇਰਾਂ ਸਾਲ ਦੀ ਇੱਕ ਛੋਟੀ ਜਿਹੀ ਬੱਚੀ ਸੀ, ਤੇ ਤੇਰਾਂ ਸਾਲ ਦੀ ਬੱਚੀ ਕੀ ਹੁੰਦੀ, ਉਹਦਾ ਦਿਮਾਗ ਕਿੱਥੋਂ ਤੱਕ ਹੁੰਦਾ, ਆਪਾਂ ਸਭ ਜਾਣਦੇ ਹਾਂ, ਠੀਕ ਆ। ਤੇ ਇਹ ਕੁਝ ਸਾਡੇ ਬੱਚਿਆਂ ਦੇ ਨਾਲ ਹੋ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਗਰੂਮ ਕੀਤਾ ਜਾ ਰਿਹਾ। ਇਹ ਤਾਂ ਮੈਂ ਤੁਹਾਨੂੰ ਅਜੇ ਇੱਕ ਮਾਮੂਲੀ ਜਿਹਾ ਕੇਸ ਦੱਸਿਆ, ਇਹ ਧਿਆਨ ਚ ਦਿਓ, ਇੱਕ ਮਾਮੂਲੀ ਜਿਹਾ ਕੇਸ ਆਏ, ਮਾਮੂਲੀ ਜਿਹਾ। ਹੈਰਾਨਗੀ ਵਾਲੀ ਇਹ ਵੀ ਗੱਲ ਆ ਕਿ ਜਿਹੜਾ ਸਿੱਖਾਂ ਦਾ ਸਕੂਲ ਹੋਵੇ, ਸਿੱਖਾਂ ਦੇ ਸਕੂਲ ਦੇ ਵਿੱਚੋਂ ਵੀ ਜਿਹੜੇ ਦੂਜੇ ਧਰਮਾਂ ਦੇ ਆ ਕੇ ਬੱਚੇ ਜਿਹੜੇ ਆ ਉਹ ਗਰੂਮ ਕਰ ਰਹੇ ਬੱਚਿਆਂ ਨੂੰ। ਤੇ ਉਹਨਾਂ ਬੱਚਿਆਂ ਨੂੰ ਬੱਚਿਆਂ ਨੂੰ ਸਿਖਾ ਕੌਣ ਰਿਹਾ? ਜਿਹੜੀ ਅਸਲ ਗੱਲ ਆ, ਜਿਹੜੇ ਬੱਚੇ ਗਰੂਮ ਕਰਦੇ ਪਏ ਦੂਜੇ ਬੱਚਿਆਂ ਨੂੰ, ਉਹਨਾਂ ਦਾ ਧਰਮ, ਉਹਨਾਂ ਦੀਆਂ ਮਸਜਿਦਾਂ ਵੱਲੋਂ ਸਿਖਾਇਆ ਜਾ ਰਿਹਾ ਕਿ ਤੁਸੀਂ, ਕਿਉਂਕਿ ਇੱਥੇ ਤਾਂ ਇਹ ਵੀ ਰੱਖਿਆ ਗਿਆ ਸੀ ਜੇ ਸਿੱਖਾਂ ਦੀ ਬੱਚੀ ਨੂੰ ਤੁਸੀਂ ਗਰੂਮ ਕਰਕੇ ਲਿਆਓਗੇ ਤਾਂ ਉਹਨੂੰ ਦਸ ਹਜ਼ਾਰ ਪਾਉਂਡ ਦਿੱਤਾ ਜਾਊਗਾ, ਜੇ ਕ੍ਰਿਸਚਨ ਦੀ ਬੱਚੀ ਨੂੰ ਕਰਕੇ ਲਿਆਓਗੇ ਉਹਦਾ ਪੰਜ ਹਜ਼ਾਰ ਸੀਗਾ ਸਮਥਿੰਗ ਇੱਦਾਂ ਦਾ ਕੁਛ ਸੀਗਾ, ਜੇ ਤੁਸੀਂ ਗਰੂਮ ਕਰਕੇ ਲਿਆਓਗੇ। ਤੇ ਸਭ ਤੋਂ ਵੱਧ ਕ੍ਰਿਸਚਨ ਕੁੜੀਆਂ ਜਿਹੜੀਆਂ, ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਵਾ ਜੇ ਆਪਾਂ ਲਾ ਲਈਏ ਕਲਚਰ, ਉਹ ਬੜਾ ਹੋਰ ਹਿਸਾਬ ਦਾ, ਸਭ ਤੋਂ ਵੱਧ ਉਹ ਕੁੜੀਆਂ ਜਿਹੜੀਆਂ ਬੱਚੀਆਂ ਉਹ ਗਰੂਮ ਹੁੰਦੀਆਂ ਵਾ। ਪਰ ਸੋਚਣ ਵਾਲੀ ਗੱਲ ਸਾਡੀ ਆ ਕਿ ਅਸੀਂ ਉਹ ਆ ਜਿਨ੍ਹਾਂ ਨੇ ਲੋਕਾਂ ਦੀਆਂ ਛਡਾ ਛਡਾ ਕੇ ਲਿਆਂਦੀਆਂ, ਤੇ ਅੱਜ ਸਾਡੀਆਂ ਬੱਚੀਆਂ ਗਰੂਮ ਹੋ ਰਹੀਆਂ ਤੇ ਅਸੀਂ ਚੁੱਪ ਬੈਠੇ ਆ, ਅਸੀਂ ਚੁੱਪ ਬੈਠੇ ਆ। ਤੇ ਅਗਲਾ ਪਾਰਟ, ਕਿਉਂਕਿ ਇਹ ਵੀਡੀਓ ਕਾਫੀ ਲੰਬੀ ਹੋ ਜਾਣੀ ਆ, ਇੱਕ ਪਾਰਟ ਜਿਹੜਾ ਵਾ ਹੋਰ ਆਪਾਂ ਲੈ ਕੇ ਆਵਾਂਗੇ, ਇੱਕ ਨਹੀਂ ਕਾਫੀ ਆਉਣੇ ਇਹਦੇ ਬਾਰੇ ਹੌਲੀ ਹੌਲੀ, ਕਿਉਂਕਿ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ। ਆਪਾਂ ਸਾਰੀ ਗੱਲ ਕਰਾਂਗੇ ਟੋਟਲੀ ਕਿਵੇਂ ਕਿਵੇਂ, ਕਿਉਂਕਿ ਮੈਂ ਇਸ ਚੀਜ਼ ਦੇ ਵਿੱਚ ਮੈਂ ਬਾਬਾ ਜੀ ਹੁਣਾਂ ਦੇ ਨਾਲ ਜਾਂਦਾ ਰਿਹਾ ਤੇ ਪਤਾ ਵਾ ਵੀ ਇਹ ਕਿੱਥੋਂ ਤੱਕ ਗੱਲ ਪਹੁੰਚੀ ਹੋਈ ਆ। ਅਸੀਂ ਚੜ੍ਹਦੀ ਕਲਾ, ਫਿਰ ਕਰਾਂ ਗੱਲ, ਪਰ ਧਿਆਨ ਦਿਓ ਸਾਰੇ ਜਿੰਨੇ ਸੋਸ਼ਲ ਮੀਡੀਆ ਤੇ ਬੈਠੇ, ਇੱਥੇ ਬੜੇ ਬੈਠੇ ਚੈਨਲ ਬਣਾ ਕੇ ਜਾਂ ਕੁਝ ਵੀ ਆਪਣੇ ਚਾਰ ਪੈਸਿਆਂ ਦੇ ਲਈ, ਕਿਤੇ ਇਹੋ ਜਿਹੀ ਗੱਲ ਵੀ ਕਰ ਮਰ ਲਿਆ ਕਰੋ ਜਿੱਥੇ ਸਾਡੀ ਕੌਮ ਦਾ ਸਵਾਲ ਆ, ਜਿੱਥੇ ਸਾਡੇ ਬੱਚੇ ਬੱਚੀਆਂ ਦਾ ਸਵਾਲ ਆ, ਇਹੋ ਜਿਹਾ ਵੀ ਕਰ ਲਿਆ ਕਰੋ। ਗੰਦ ਪਾਉਣ ਵਾਲੇ ਬਥੇਰੇ ਬੈਠੇ ਆ ਇੱਥੇ, ਜਨਾਨੀਆਂ ਦਿਖਾ ਦਿਖਾ ਕੇ ਵਿਊ ਲੈਣ ਵਾਲੇ ਬੜੇ ਬੈਠੇ ਆ ਇੱਥੇ, ਕਦੀ ਐਦਾਂ ਦੀ ਗੱਲ ਵੀ ਕਰ ਲਿਆ ਕਰੋ। ਇਕੱਲਾ ਪੈਸਾ ਸਾਰਾ ਕੁਝ ਨਹੀਂ ਹੁੰਦਾ। ਧੰਨਵਾਦ ਜੀ।